ਛੋਟੇ-ਛੋਟੇ ਪਰ ਬਹੁਤ ਹੀ ਕਮਾਲ ਦੇ kitchen tips ਇੱਕ ਵਾਰ ਜ਼ਰੂਰ ਸੁਣੋ। ਨੰਬਰ ਇੱਕ, ਜਿਹੜੀਆਂ ਔਰਤਾਂ ਖਾਣਾ ਖਾਣ ਤੋਂ ਤੁਰੰਤ ਬਾਅਦ ਸੌਂ ਜਾਂਦੀਆਂ ਹਨ, ਉਹ ਬਹੁਤ ਜਲਦੀ ਬੁੱਢੀਆਂ ਹੋ ਜਾਂਦੀਆਂ ਹਨ, ਕਿਉਂਕਿ ਖਾਣਾ ਖਾਣ ਤੋਂ ਬਾਅਦ ਸੈਰ ਕਰਨੀ ਬਹੁਤ ਹੀ ਜ਼ਰੂਰੀ ਹੁੰਦੀ ਹੈ। ਨੰਬਰ ਦੋ, ਜਦ ਅਸੀਂ ਖੜ੍ਹੇ ਹੋ ਕੇ ਪਾਣੀ ਪੀਂਦੇ ਹਾਂ ਤਾਂ ਇਸ ਨਾਲ ਪਾਣੀ ਬਿਨਾਂ ਛਣੇ ਹੀ ਕਿਡਨੀ ਤੋਂ ਬਾਹਰ ਨਿਕਲਣ ਲੱਗ ਜਾਂਦਾ ਹੈ, ਜਿਸ ਨਾਲ ਕਿਡਨੀ ਵੀ ਖਰਾਬ ਹੋ ਜਾਂਦੀ ਹੈ ਤੇ ਨਾਲ ਹੀ ਗੋਡਿਆਂ ਦਾ ਦਰਦ ਵੀ ਸ਼ੁਰੂ ਹੋ ਜਾਂਦਾ ਹੈ। ਨੰਬਰ ਤਿੰਨ, ਗਰਮ ਪਾਣੀ ਵਿੱਚ ਨਮਕ ਮਿਲਾ ਕੇ ਕੁਰਲੀ ਕਰਨ ਨਾਲ ਮੂੰਹ ਦੀ ਦੁਰਗੰਧ ਖਤਮ ਹੋ ਜਾਂਦੀ ਹੈ। ਇਸ ਤੋਂ ਇਲਾਵਾ ਇਹ ਦੰਦਾਂ ਲਈ ਵੀ ਕਾਫੀ ਲਾਭਕਾਰੀ ਹੁੰਦਾ ਹੈ। ਨੰਬਰ ਚਾਰ, ਇਸ਼ਨਾਨ ਕਰਨ ਤੋਂ ਬਾਅਦ ਜੇਕਰ ਤੁਸੀਂ ਦੇਸੀ ਘਿਓ ਦੀਆਂ ਦੋ ਬੂੰਦਾਂ ਅੱਖਾਂ ਦੇ ਥੱਲੇ ਕਾਲੇ ਘੇਰਿਆਂ ਤੇ ਲਗਾ ਕੇ ਮਾਲਿਸ਼ ਕਰ ਲੈਂਦੇ ਹੋ ਤਾਂ ਇਸ ਨਾਲ ਅੱਖਾਂ ਦੇ ਕਾਲੇ ਘੇਰੇ ਸਾਫ਼ ਹੋਣ ਲੱਗ ਜਾਂਦੇ ਹਨ। ਨੰਬਰ ਪੰਜ, ਜਿਹੜੀਆਂ ਔਰਤਾਂ ਦੇ ਬੁੱਲ੍ਹਾਂ ਦੇ ਉੱਪਰ ਭਾਵ ਅਪਰ ਲਿਪਸ ਤੇ ਵਾਲ ਜ਼ਿਆਦਾ ਆਉਂਦੇ ਹਨ, ਉਹ ਨਿੰਬੂ ਦੇ ਰਸ ਵਿੱਚ ਚੀਨੀ ਮਿਕਸ ਕਰਕੇ ਤੀਹ ਮਿੰਟ ਲਈ ਲਗਾ ਕੇ ਰੱਖ ਲਓ। ਇਸ ਨਾਲ ਸਾਰੇ ਵਾਲ ਆਸਾਨੀ ਨਾਲ ਨਿਕਲ ਜਾਣਗੇ। ਨੰਬਰ ਛੇ, ਜੇਕਰ ਤੁਸੀਂ ਫਟਕੜੀ ਨੂੰ ਪਾਣੀ ਵਿੱਚ ਮਿਲਾ ਕੇ ਫਰਸ਼ ਉੱਪਰ ਪੋਚਾ ਲਗਾ ਦਿੰਦੇ ਹੋ ਤਾਂ ਇਸ ਨਾਲ ਮੱਛਰ ਮੱਖੀ ਫਰਸ਼ ਤੇ ਨਹੀਂ ਆਉਂਦਾ। ਨੰਬਰ ਸੱਤ, ਜਿਹੜੇ ਲੋਕ ਖੜ੍ਹੇ ਹੋ ਕੇ ਪਾਣੀ ਪੀਂਦੇ ਹਨ, ਉਹਨਾਂ ਦੇ ਗੋਡਿਆਂ ਵਿੱਚ ਹੋ ਰਹੇ ਦਰਦ ਨੂੰ ਦੁਨੀਆ ਦਾ ਕੋਈ ਵੀ ਇਨਸਾਨ ਨਹੀਂ ਰੋਕ ਸਕਦਾ। ਇਸੇ ਲਈ ਹਮੇਸ਼ਾ ਬਾਰ-ਬਾਰ ਕਿਹਾ ਜਾਂਦਾ ਹੈ ਕਿ ਪਾਣੀ ਹਮੇਸ਼ਾ ਬੈਠ ਕੇ ਪੀਓ। ਨੰਬਰ ਅੱਠ, ਜੇਕਰ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਤਾਂ ਖਾਣਾ ਖਾਣ ਤੋਂ ਬਾਅਦ ਅਤੇ ਸੌਣ ਤੋਂ ਅੱਧਾ ਘੰਟਾ ਪਹਿਲਾਂ ਹਲਦੀ ਨੂੰ ਗਰਮ ਦੁੱਧ ਵਿੱਚ ਮਿਕਸ ਕਰਕੇ ਪੀ ਲਓ। ਇਸ ਨਾਲ ਨੀਂਦ ਬਹੁਤ ਵਧੀਆ ਆਵੇਗੀ। ਨੰਬਰ ਨੌ, ਚਾਹ ਵਿੱਚ ਸੌਂਫ ਪਾ ਕੇ ਪੀਣ ਨਾਲ ਕਬਜ਼ ਵਰਗੀ ਭੈੜੀ ਬਿਮਾਰੀ ਵੀ ਦੂਰ ਹੋਣ ਲੱਗ ਜਾਂਦੀ ਹੈ। ਨੰਬਰ ਦਸ, ਗੁਲਾਬ ਦੀਆਂ ਪੱਤੀਆਂ ਦਾ ਰਸ ਕੱਢ ਕੇ ਦੋ ਬੂੰਦਾਂ ਕੰਨ ਵਿੱਚ ਪਾਉਣ ਨਾਲ ਕੰਨਾਂ ਦਾ ਦਰਦ ਦੂਰ ਹੋ ਜਾਂਦਾ ਹੈ। ਨੰਬਰ ਗਿਆਰਾਂ, ਠੰਡੇ ਪਾਣੀ ਨਾਲ ਕਦੇ ਵੀ ਤਰਬੂਜ ਨਾ ਖਾਓ ਤੇ ਉੜਦ ਦੀ ਦਾਲ ਦੇ ਨਾਲ ਕਦੇ ਵੀ ਮੂਲੀ ਨਾ ਖਾਓ। ਨੰਬਰ ਬਾਰਾਂ, ਜੇਕਰ ਦੰਦਾਂ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਹਲਦੀ ਨੂੰ ਸਰ੍ਹੋਂ ਦੇ ਤੇਲ ਵਿੱਚ ਪਾ ਕੇ ਹਲਕਾ ਜਿਹਾ ਗਰਮ ਕਰ ਲਓ। ਇਸ ਪੇਸਟ ਨੂੰ ਦੰਦਾਂ ਉੱਪਰ ਲਗਾ ਲਓ, ਕੁਝ ਸਮੇਂ ਬਾਅਦ ਸਾਫ਼ ਕਰ ਲਓ। ਇਸ ਨਾਲ ਦਰਦ ਤੋਂ ਕਾਫੀ ਆਰਾਮ ਮਿਲਦਾ ਹੈ। ਨੰਬਰ ਤੇਰਾਂ, ਜੇਕਰ ਕੌਫੀ ਕੌੜੀ ਬਣ ਜਾਵੇ ਤਾਂ ਉਸ ਵਿੱਚ ਇੱਕ ਚੁਟਕੀ ਨਮਕ ਦੀ ਮਿਲਾ ਦਿਓ। ਇਸ ਦੀ ਮਦਦ ਨਾਲ ਉਸ ਦਾ ਕੌੜਾਪਣ ਦੂਰ ਹੋ ਜਾਵੇਗਾ। ਨੰਬਰ ਚੌਦਾਂ, ਆਲੂ ਨੂੰ ਉਬਾਲਣ ਸਮੇਂ ਜੇਕਰ ਤੁਸੀਂ ਥੋੜ੍ਹਾ ਜਿਹਾ ਨਮਕ ਮਿਕਸ ਕਰ ਦੇਵੋ ਤਾਂ ਇੱਕ ਤਾਂ ਇਸ ਦੇ ਨਾਲ ਉਹ ਜਲਦੀ ਪੱਕ ਜਾਂਦੇ ਹਨ, ਦੂਸਰਾ ਉਹਨਾਂ ਨੂੰ ਛਿੱਲਣ ਸਮੇਂ ਉਹਨਾਂ ਦਾ ਛਿਲਕਾ ਵੀ ਆਸਾਨੀ ਨਾਲ ਉਤਰ ਜਾਂਦਾ ਹੈ। ਨੰਬਰ ਪੰਦਰਾਂ, ਪਿੱਠ ਦਰਦ ਜਾਂ ਫਿਰ ਕਮਰ ਵਿੱਚ ਜੇਕਰ ਦਰਦ ਹੋ ਰਿਹਾ ਹੋਵੇ ਤਾਂ ਦੁੱਧ ਦੇ ਵਿੱਚ ਪੀਸੀ ਹੋਈ ਸੌਂਫ ਮਿਕਸ ਕਰਕੇ ਪੀ ਲਓ। ਇਸ ਨਾਲ ਦਰਦ ਤੋਂ ਕਾਫੀ ਰਾਹਤ ਮਿਲੇਗੀ।
ਨੰਬਰ ਸੋਲਾਂ, ਮਲੇਰੀਏ ਦੀ ਬਿਮਾਰੀ ਤੋਂ ਬਚਣ ਦੇ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਿਰਹਾਣੇ ਕੋਲ ਗੇਂਦੇ ਦੇ ਕੁਝ ਫੁੱਲ ਰੱਖ ਲਓ। ਇਸ ਦੀ ਗੰਧ ਦੇ ਨਾਲ ਮੱਛਰ ਪਿੱਛੇ ਭੱਜਦਾ ਹੈ ਤੇ ਮਲੇਰੀਏ ਵਰਗੀ ਬਿਮਾਰੀ ਤੋਂ ਬਚਾਅ ਹੁੰਦਾ ਹੈ। ਨੰਬਰ ਸਤਾਰਾਂ, ਸੰਤਰੇ ਵਿੱਚ ਵਿਟਾਮਿਨ ਸੀ ਦੀ ਮਾਤਰਾ ਪਾਈ ਜਾਂਦੀ ਹੈ। ਜੇਕਰ ਤੁਸੀਂ ਇਸ ਦੇ ਜੂਸ ਦਾ ਰੋਜ਼ਾਨਾ ਸੇਵਨ ਕਰਦੇ ਹੋ ਤਾਂ ਇਸ ਦੇ ਨਾਲ ਤੁਹਾਡੇ ਵਾਲਾਂ ਦਾ ਝੜਨਾ ਬੰਦ ਹੋ ਜਾਵੇਗਾ ਤੇ ਵਾਲਾਂ ਦੀ ਗਰੋਥ ਵੀ ਵਧੇਗੀ। ਨੰਬਰ ਅਠਾਰਾਂ, ਕਾਲੇ ਉੜਦ ਪੀਸ ਕੇ ਉਹਨਾਂ ਦਾ ਪੇਸਟ ਬਣਾ ਕੇ ਸਫੇਦ ਦਾਗਾਂ ਵਾਲੀ ਜਗ੍ਹਾ 'ਤੇ ਲਗਾਉਣ ਦੇ ਨਾਲ ਉਹ ਦਾਗ ਮਿਟਣ ਲੱਗ ਜਾਂਦੇ ਹਨ। ਨੰਬਰ ਉੱਨੀ, ਅਦਰਕ ਦਾ ਛੋਟਾ ਜਿਹਾ ਟੁਕੜਾ ਰੋਜ਼ਾਨਾ ਚਬਾਉਣ ਨਾਲ ਤੁਸੀਂ ਲੰਮੀ ਉਮਰ ਤੱਕ ਜਵਾਨ ਰਹੋਗੇ। ਨੰਬਰ ਵੀਹ, ਪਿਆਜ਼ ਦਾ ਛਿਲਕਾ ਹਮੇਸ਼ਾ ਪਤਲਾ ਹੀ ਉਤਾਰੋ, ਕਿਉਂਕਿ ਇਸ ਦੇ ਛਿਲਕੇ ਵਿੱਚ ਵੀ ਕਾਫੀ ਲੋੜੀਂਦੇ ਤੱਤ ਪਾਏ ਜਾਂਦੇ ਹਨ। ਨੰਬਰ ਇੱਕੀ, ਅਦਰਕ ਦਾ ਟੁਕੜਾ ਰੋਜ਼ਾਨਾ ਚਬਾ ਕੇ ਖਾਣ ਨਾਲ ਤੁਸੀਂ ਹਮੇਸ਼ਾ ਜਵਾਨ ਰਹੋਗੇ ਤੇ ਨਾਲ ਹੀ ਹਾਰਟ ਅਟੈਕ ਦੀ ਬਿਮਾਰੀ ਤੋਂ ਬਚੇ ਰਹੋਗੇ। ਨੰਬਰ ਬਾਈ, ਮਾਸਪੇਸ਼ੀਆਂ ਨੂੰ ਮਜ਼ਬੂਤ ਕਰਨ ਦੇ ਲਈ ਜੇਕਰ ਤੁਸੀਂ ਰੋਜ਼ਾਨਾ ਭਿੱਜੀ ਹੋਈ ਮੂੰਗਫਲੀ ਖਾਂਦੇ ਹੋ ਤਾਂ ਇਸ ਦੇ ਨਾਲ ਤੁਹਾਡੇ ਸਰੀਰ ਨੂੰ ਕਾਫੀ ਪੌਸ਼ਟਿਕ ਤੱਤ ਮਿਲਦੇ ਹਨ। ਨੰਬਰ ਤੇਈ, ਦਹੀਂ ਖਾਣ ਨਾਲ ਸਰੀਰ ਦੀ ਇਨਫੈਕਸ਼ਨ ਤੇ ਪਿਸ਼ਾਬ ਦੀ ਇਨਫੈਕਸ਼ਨ ਖਤਮ ਹੋ ਜਾਂਦੀ ਹੈ। ਇਹ ਲੀਵਰ ਨੂੰ ਕਾਫੀ ਲਾਭ ਪਹੁੰਚਾਉਂਦਾ ਹੈ। ਨੰਬਰ ਚੌਵੀ, ਜ਼ਿਆਦਾ ਮਸਾਲੇਦਾਰ ਚੀਜ਼ਾਂ ਦਾ ਸੇਵਨ ਕਰਨ ਨਾਲ ਇਨਸਾਨ ਉਮਰ ਤੋਂ ਪਹਿਲਾਂ ਹੀ ਬੁੱਢਾ ਦਿਖਣ ਲੱਗ ਜਾਂਦਾ ਹੈ ਤੇ ਨਾਲ ਹੀ ਵਜ਼ਨ ਵੀ ਤੇਜ਼ੀ ਨਾਲ ਵਧਣ ਲੱਗ ਪੈਂਦਾ ਹੈ। ਨੰਬਰ ਪੱਚੀ, ਜੇਕਰ ਤੁਹਾਡਾ ਵਜ਼ਨ ਜ਼ਿਆਦਾ ਵੱਧ ਰਿਹਾ ਹੈ ਤਾਂ ਤੁਸੀਂ ਮੇਥੀ ਜਾਂ ਫਿਰ ਸੌਂਫ ਵਾਲਾ ਪਾਣੀ ਪੀਣਾ ਸ਼ੁਰੂ ਕਰ ਦੇਵੋ। ਇਸ ਦੇ ਨਾਲ ਤੁਹਾਡਾ ਵਜ਼ਨ ਤੇਜ਼ੀ ਨਾਲ ਘੱਟ ਹੋਣ ਲੱਗ ਜਾਵੇਗਾ। ਨੰਬਰ ਛੱਬੀ, ਜੇਕਰ ਤੁਸੀਂ ਘਰ ਬੈਠੇ ਹੀ ਪਾਰਲਰ ਦੀ ਤਰ੍ਹਾਂ ਚਿਹਰੇ ਤੇ ਗਲੋ ਚਾਹੁੰਦੇ ਹੋ ਤਾਂ ਰੋਜ਼ਾਨਾ ਆਪਣੇ ਚਿਹਰੇ ਉੱਪਰ ਬਦਾਮ ਦੇ ਤੇਲ ਦੀਆਂ ਥੋੜ੍ਹੀਆਂ ਜਿਹੀਆਂ ਬੂੰਦਾਂ ਦੀ ਮਾਲਿਸ਼ ਜ਼ਰੂਰ ਕਰੋ, ਕਿਉਂਕਿ ਬਦਾਮ ਦੇ ਤੇਲ ਵਿੱਚ ਬਹੁਤ ਸਾਰੇ ਪੌਸ਼ਟਿਕ ਤੱਤ ਪਾਏ ਜਾਂਦੇ ਹਨ। ਨੰਬਰ ਸਤਾਈ, ਸੱਟ ਲੱਗੀ ਵਾਲੀ ਜਗ੍ਹਾ ਦੇ ਉੱਪਰ ਘਰ ਦਾ ਬਣਿਆ ਮੱਖਣ ਲਗਾਉਣ ਨਾਲ ਆਰਾਮ ਮਿਲਦਾ ਹੈ ਤੇ ਦਾਗ ਵੀ ਨਹੀਂ ਪੈਂਦਾ। ਨੰਬਰ ਅਠਾਈ, ਦੰਦਾਂ ਵਾਲੇ ਬੁਰਸ਼ ਉੱਪਰ ਹਲਕਾ ਜਿਹਾ ਮਿੱਠਾ ਸੋਡਾ ਤੇ ਨਮਕ ਮਿਕਸ ਕਰਕੇ ਜੇਕਰ ਤੁਸੀਂ ਦੰਦਾਂ ਉੱਪਰ ਫੇਰ ਲੈਂਦੇ ਹੋ ਤਾਂ ਇਸ ਨਾਲ ਦੰਦ ਚਮਕਣ ਲੱਗ ਜਾਂਦੇ ਹਨ। ਨੰਬਰ ਉਨੱਤੀ, ਫਟਕੜੀ ਵਾਲੇ ਪਾਣੀ ਨਾਲ ਇਸ਼ਨਾਨ ਕਰਨ ਦੇ ਨਾਲ ਤੁਹਾਡੇ ਸਰੀਰ ਵਿੱਚੋਂ ਕਦੇ ਵੀ ਸਮੈਲ ਨਹੀਂ ਆਉਂਦੀ। ਨੰਬਰ ਤੀਹ, ਸੌਣ ਤੋਂ ਪਹਿਲਾਂ ਕਦੇ ਵੀ ਖਾਣਾ ਨਾ ਖਾਓ, ਹਮੇਸ਼ਾ ਇੱਕ ਦੋ ਘੰਟੇ ਪਹਿਲਾਂ ਹੀ ਖਾਣਾ ਖਾਓ, ਜੋ ਤੁਹਾਡੇ ਸਰੀਰ ਲਈ ਬਿਲਕੁਲ ਸਹੀ ਹੈ। ਨੰਬਰ ਇਕੱਤੀ, ਗਰਮੀ ਕਾਰਨ ਜੇਕਰ ਚਿਹਰੇ ਉੱਪਰ ਕਾਲਾਪਣ ਆ ਗਿਆ ਹੋਵੇ ਤਾਂ ਹਲਦੀ ਅਤੇ ਬੇਸਣ ਦਾ ਫੇਸ ਪੈਕ ਤਿਆਰ ਕਰੋ। ਇਸ ਦੇ ਲਈ ਇੱਕ ਚਮਚ ਬੇਸਣ ਵਿੱਚ ਥੋੜ੍ਹੀ ਜਿਹੀ ਹਲਦੀ ਤੇ ਦਹੀਂ ਮਿਕਸ ਕਰਕੇ ਆਪਣੇ ਚਿਹਰੇ ਨੂੰ ਧੋ ਕੇ ਇਸ ਦੇ ਉੱਤੇ ਲਗਾ ਲਓ। ਫਿਰ ਸੁੱਕਣ ਤੋਂ ਬਾਅਦ ਸਕਰਬ ਕਰਕੇ ਪਾਣੀ ਨਾਲ ਧੋ ਦਿਓ।
ਇਸ ਨਾਲ ਚਿਹਰੇ ਤੇ ਚਮਕ ਆਵੇਗੀ ਤੇ ਨਾਲ ਹੀ ਕਾਲਾਪਣ ਦੂਰ ਹੋ ਜਾਵੇਗਾ। ਨਰਾਤਿਆਂ ਦੇ ਦਿਨਾਂ ਵਿੱਚ ਲੜਾਈ ਝਗੜੇ ਤੋਂ ਹਮੇਸ਼ਾ ਦੂਰ ਰਹੋ ਅਤੇ ਨਾਲ ਹੀ ਆਪਣੇ ਘਰ ਵਿੱਚ ਹਮੇਸ਼ਾ ਸ਼ਾਂਤੀ ਵਾਲਾ ਮਾਹੌਲ ਬਣਾ ਕੇ ਰੱਖੋ, ਜੋ ਤੁਹਾਡੇ ਘਰ ਵਿੱਚ ਖੁਸ਼ਹਾਲੀ ਲੈ ਕੇ ਆਵੇਗਾ। ਨੰਬਰ ਚੌਂਤੀ, ਮਖਾਣੇ ਦੁੱਧ ਵਿੱਚ ਪਕਾ ਕੇ ਖਾਣ ਨਾਲ ਤੁਸੀਂ ਦੁਬਲੇ ਪਤਲੇ ਸਰੀਰ ਨੂੰ ਸਹੀ ਕਰ ਸਕਦੇ ਹੋ। ਨੰਬਰ ਪੈਂਤੀ, ਆਪਣੇ ਘਰ ਵਿੱਚ ਕਦੇ ਵੀ ਟੁੱਟੀ ਹੋਈ ਕੋਈ ਵੀ ਚੀਜ਼, ਘੜੀ, ਸ਼ੀਸ਼ਾ ਜਾਂ ਹੋਰ ਸਮਾਨ ਨਾ ਰੱਖੋ, ਨਾ ਹੀ ਇਸ ਦੀ ਵਰਤੋਂ ਕਰੋ। ਇਸ ਨਾਲ ਘਰ ਵਿੱਚ ਗਰੀਬੀ ਆਉਣ ਲੱਗ ਜਾਂਦੀ ਹੈ ਤੇ ਬਰਕਤ ਵੀ ਨਹੀਂ ਰਹਿੰਦੀ। ਨੰਬਰ ਛੱਤੀ, ਜੇਕਰ ਤੁਸੀਂ ਆਪਣੇ ਘਰ ਨੂੰ ਬੁਰੀ ਨਜ਼ਰ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਮਿੱਟੀ ਦੀ ਤੌੜੀ ਨੂੰ ਕਾਲਸ ਨਾਲ ਕਾਲੀ ਕਰਕੇ ਘਰ ਦੇ ਕੌਲਿਆਂ ਦੇ ਉੱਪਰ ਰੱਖ ਦਿਓ। ਇਸ ਨਾਲ ਤੁਹਾਡਾ ਘਰ ਬੁਰੀ ਨਜ਼ਰ ਤੋਂ ਬਚਿਆ ਰਹੇਗਾ। ਨੰਬਰ ਸੈਂਤੀ, ਜੇਕਰ ਤੁਸੀਂ ਫਰਿੱਜ ਵਿੱਚ ਬ੍ਰੈਡਾਂ ਨੂੰ ਰੱਖਦੇ ਹੋ ਤੇ ਉਹ ਸੁੱਕ ਜਾਂਦੇ ਹਨ, ਜੋ ਖਾਣ ਦੇ ਯੋਗ ਵੀ ਨਹੀਂ ਰਹਿੰਦੇ। ਇਸ ਲਈ ਇਹਨਾਂ ਨੂੰ ਹਮੇਸ਼ਾ ਰੂਮ ਟੈਂਪਰੇਚਰ ਦੇ ਅਨੁਸਾਰ ਹੀ ਰੱਖੋ ਤਾਂ ਜੋ ਇਹ ਖਰਾਬ ਨਾ ਹੋਣ। ਨੰਬਰ ਅਠੱਤੀ, ਸਬਜ਼ੀ ਬਣਾਉਣ ਸਮੇਂ ਅਦਰਕ ਲਸਣ ਦਾ ਸੇਵਨ ਕਰਨ ਨਾਲ ਤੁਹਾਡੀ ਪੇਟ ਦੀ ਗੈਸ ਨਹੀਂ ਬਣਦੀ, ਸਰੀਰ ਨੂੰ ਵੀ ਬਹੁਤ ਸਾਰੇ ਲਾਭ ਮਿਲਦੇ ਹਨ। ਨੰਬਰ ਉਨਤਾਲੀ, ਸੌਣ ਤੋਂ ਪਹਿਲਾਂ ਜੇਕਰ ਤੁਸੀਂ ਆਪਣੀ ਰਸੋਈ ਦੀ ਸਫਾਈ ਚੰਗੀ ਤਰ੍ਹਾਂ ਨਾਲ ਕਰ ਲੈਂਦੇ ਹੋ ਤਾਂ ਇਸ ਨਾਲ ਘਰ ਵਿੱਚ ਬਰਕਤ ਰਹਿਣ ਲੱਗ ਜਾਂਦੀ ਹੈ। ਨੰਬਰ ਚਾਲੀ, ਔਲਿਆਂ ਦਾ ਅਚਾਰ ਖਾਣ ਨਾਲ ਸਰੀਰ ਨੂੰ ਕਾਫੀ ਲਾਭ ਮਿਲਦੇ ਹਨ। ਵਾਲ ਵੀ ਕਾਲੇ ਹੋ ਜਾਂਦੇ ਹਨ ਤੇ ਚਿਹਰੇ ਦੇ ਦਾਗ ਧੱਬੇ ਵੀ ਸਾਫ਼ ਹੁੰਦੇ ਹਨ। ਇਸੇ ਲਈ ਤਾਂ ਕਹਿੰਦੇ ਹਨ ਕਿ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ। ਸੋ ਦੋਸਤੋ, ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।